ਦੋਸਤੋ, ਤੁਸੀਂ ਗੁਜਰਾਤ ਦੀ ਮਸ਼ਹੂਰ ਡਿਸ਼ ਦਾ ਨਾਮ ਸੁਣਿਆ ਹੋਵੇਗਾ, ਖਾਖਰਾ ਜਲੇਬੀ ਜਾਂ ਫਿਰ ਫਾਫੜਾ ਜਲੇਬੀ। ਇਹ ਤਸਵੀਰ ਵੀ ਗੁਜਰਾਤ ਦੀ ਹੈ, ਲੇਕਿਨ ਇਸ ਤਸਵੀਰ ਦੇ ਵਿੱਚ ਨਾ ਖਾਖਰਾ ਬਣਾਇਆ ਜਾ ਰਿਹਾ, ਨਾ ਫਾਫੜਾ ਬਣਾਇਆ ਜਾ ਰਿਹਾ। ਇਸ ਤਸਵੀਰ ਦੇ ਵਿੱਚ ਗਾਠੀਆ ਬਣਾਇਆ ਜਾ ਰਿਹਾ ਹੈ। ਗਾਠੀਆ ਵੀ ਗੁਜਰਾਤ ਦੀ ਬਹੁਤ ਮਸ਼ਹੂਰ ਡਿਸ਼ ਹੈ, ਜਿਸ ਨੂੰ ਕੜੀ ਅਤੇ ਚਟਨੀ ਦੇ ਨਾਲ ਗੁਜਰਾਤੀ ਲੋਕ ਨਾਸ਼ਤੇ ਦੇ ਵਿੱਚ ਖਾਣਾ ਬਹੁਤ ਪਸੰਦ ਕਰਦੇ ਨੇ। ਬੇਸਣ ਦੇ ਆਟੇ ਤੋਂ ਗਾਠੀਆ ਬਣਾਇਆ ਜਾ ਰਿਹਾ। ਲੰਬੀ ਲੰਬੀ ਲੜੀਆਂ ਬਣਾ ਕੇ ਇਹ ਭਾਈ ਸਾਹਿਬ ਗਾਠੀਏ ਨੂੰ ਤਲਣ ਦੇ ਲਈ ਕੜਾਹੇ ਦੇ ਵਿੱਚ ਪਾ ਰਹੇ ਨੇ। ਬੇਸਣ ਦਾ ਆਟਾ ਲਗਾਇਆ ਜਾਂਦਾ ਹੈ। ਆਟੇ ਦੇ ਵਿੱਚ ਨਮਕ ਅਤੇ ਹੋਰ ਮਸਾਲੇ ਪਾਉਣ ਤੋਂ ਬਾਅਦ ਉਸ ਆਟੇ ਦੀ ਲੰਬੀ ਲੰਬੀ ਲੜੀਆਂ ਬਣਾ ਕੇ ਤਲੀਆਂ ਜਾਂਦੀਆਂ ਨੇ ਅਤੇ ਗ੍ਰਾਹਕ ਨੂੰ ਦੇਣ ਵੇਲੇ ਇਹਨਾਂ ਨੂੰ ਥੋੜੇ ਛੋਟੇ ਪੀਸ ਕਰ ਦਿੱਤੇ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਉਸ ਨੂੰ ਕੜੀ ਅਤੇ ਚਟਨੀ ਦੇ ਨਾਲ ਸਰਵ ਕੀਤਾ ਜਾਂਦਾ ਹੈ। ਬਹੁਤ ਹੀ ਸਵਾਦਿਸ਼ਟ ਗਾਠੀਆ ਹੁੰਦਾ ਹੈ ਜੋ ਕੜੀ ਅਤੇ ਚਟਨੀ ਦੇ ਨਾਲ ਖਾਧਾ ਜਾਂਦਾ ਹੈ। ਸੋ ਬੜੀ ਖੂਬਸੂਰਤ ਤਸਵੀਰ ਹੈ ਜਿਸ ਦੇ ਵਿੱਚ ਗਾਠੀਆ ਬਣਾਇਆ ਜਾ ਰਿਹਾ ਹੈ। ਗੁਜਰਾਤ ਦੀ ਇਹ ਤਸਵੀਰ ਹੈ। ਤੁਸੀਂ ਆਨੰਦ ਲਓ ਇਸ ਤਸਵੀਰ ਦਾ, ਕਿਸ ਤਰ੍ਹਾਂ ਬੇਸਣ ਦੇ ਆਟੇ ਤੋਂ ਗਾਠੀਆ ਇਹ ਭਾਈ ਸਾਹਿਬ ਬਣਾ ਰਹੇ ਹਨ।